ਦੁੱਗਲਾ ਜਠੇਰੇ ਹਦੀਆਬਾਦ ਫਗਵਾੜਾ ਵਿਖੇ ਪ੍ਰਬੰਧਕ ਕਮੇਟੀ ਦੁੱਗਲ ਅਤੇ ਭਾਰਦਵਾਜ ਜਠੇਰਿਆਂ ਦਾ ਸਾਲਾਨਾ ਸਮਾਗਮ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸ਼ਰਧਾਲੂਆਂ ਦੇ ਸਹਿਯੋਗ ਨਾਲ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ, ਜਿਸ ਵਿੱਚ ਸ਼੍ਰੀ ਰਮਾਇਣ ਜੀ ਦੇ ਪਾਠ ਦੇ ਭੋਗ ਪੈਣ ਉਪਰੰਤ ਜਿੱਥੇ ਹਵਨ ਜੱਗ ਕਰਵਾਇਆ ਗਿਆ, ਉੱਥੇ ਹੀ ਸਵਾਮੀ ਦੀਪ ਚੈਤਨਿਆ ਜੀ ਮਹਾਰਾਜ ਜੀ ਨੇ ਪ੍ਰਵਚਨਾਂ ਅਤੇ ਭਜਨ ਮੰਡਲੀਆਂ ਨੇ ਕੀਰਤਨ ਕਰ ਆਏ ਹੋਏ ਸ਼ਰਧਾਲੂਆਂ ਨੂੰ ਗੁਰੂ ਮਹਾਰਾਜ ਜੀ ਦੇ ਚਰਨਾਂ ਨਾਲ ਜੋੜਿਆ। ਇਸ ਸਮਾਗਮ ਤੋਂ ਪਹਿਲਾਂ ਛੇ ਅਪ੍ਰੈਲ ਨੂੰ ਕਮੇਟੀ ਵੱਲੋਂ ਸਵਾਮੀ ਸ਼੍ਰੀ ਸ਼ੰਕਰਨਾਥ ਪਰਬਤ ਮਠ ਹਦੀਆਬਾਦ ਫਗਵਾੜਾ ਤੋਂ ਸ਼੍ਰੀ ਰਮਾਇਣ ਨੂੰ ਸ਼ੋਭਾ ਯਾਤਰਾ ਦੇ ਰੂਪ ਵਿੱਚ ਵੱਖ-ਵੱਖ ਬਾਜ਼ਾਰਾਂ ਦੀ ਪਰਿਕਰਮਾ ਕਰਨ ਉਪਰੰਤ ਜਠੇਰੇ ਦੁੱਗਲਾ ਹਦੀਆਬਾਦ ਵਿਖੇ ਲਿਆਂਦਾ ਗਿਆ, ਜਿੱਥੇ ਕਿ ਸਵਾਮੀ ਦੀਪ ਚੈਤਨਿਆ ਜੀ ਮਹਾਰਾਜ ਜੀ ਨੇ ਸ਼੍ਰੀ ਰਮਾਇਣ ਜੀ ਦੇ ਪਾਠ ਦੀ ਆਰੰਭਤਾ ਕੀਤੀ। ਪ੍ਰਬੰਧਕ ਕਮੇਟੀ ਵੱਲੋਂ ਬਜ਼ੁਰਗਾਂ ਦਾ ਸਨਮਾਨ ਵੀ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਪ੍ਰਬੰਧਕਾਂ ਨੇ ਜਿੱਥੇ ਇਸ ਸਮਾਗਮ ਦੀਆਂ ਸਮੂਹ ਸੰਗਤਾਂ ਨੂੰ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਸਮਾਗਮ ਦੇ ਸਫਲਤਾਪੂਰਵਕ ਨੇਪਰੇ ਚਾੜ੍ਹਨ ਲਈ ਸਾਰੀਆਂ ਹੀ ਸੰਗਤਾਂ ਦਾ ਧੰਨਵਾਦ ਕੀਤਾ। ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਜਠੇਰਿਆਂ ਦੇ ਅਸਥਾਨ ਵਿਖੇ ਪਹੁੰਚ ਕੇ ਮੱਥਾ ਟੇਕਿਆ ਤੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਸ਼ਰਧਾਲੂਆਂ ਵਿੱਚ ਗੁਰੂ ਜੀ ਦਾ ਭੰਡਾਰਾ ਅਟੁੱਟ ਵਰਤਾਇਆ ਗਿਆ। ਇਸ ਦੌਰਾਨ ਪ੍ਰਧਾਨ ਜੈਦੇਵ ਦੁੱਗਲ, ਸੁਨੀਲ ਦੁੱਗਲ, ਅਨੂਪ ਦੁੱਗਲ, ਮੰਗਾ ਦੁੱਗਲ, ਅਸ਼ਵਨੀ ਦੁੱਗਲ, ਦੀਪਕ ਦੁੱਗਲ, ਰਕੇਸ਼ ਦੁੱਗਲ, ਅਨੂ ਦੁੱਗਲ, ਅਨੀਰੁੱਧ ਕੁਮਰਾ, ਸੰਜੇ ਗਰੋਵਰ, ਸੰਜੇ ਦੁੱਗਲ, ਪੰਡਿਤ ਸੰਦੀਪ ਭਾਰਦਵਾਜ, ਅਜੇ ਦੁੱਗਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਰਧਾਲੂ ਮੌਜੂਦ ਸਨ।
ਅੱਜ ਵਾਰਸ਼ਿਕ ਸਮਾਗਮ ਜਠੇਰੇ ਦੁੱਗਲਾਂ ਦਾ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਇਹ ਸਮਾਗਮ ਜੋ ਹੈ ਪਿਛਲੇ ਕਾਫੀ ਦਿਨਾਂ ਤੋਂ ਇੱਕ ਅਪ੍ਰੈਲ ਤੋਂ ਸ਼ੁਰੂ ਹੋ ਗਿਆ ਸੀ। ਪੰਜ ਪ੍ਰਭਾਤ ਫੇਰੀਆਂ ਸੀ, ਫਿਰ ਛੇ ਤਰੀਕ ਨੂੰ ਸ਼੍ਰੀ ਸਵਾਮੀ ਸ਼ੰਕਰਨਾਥ ਪਰਬਤ ਮਠ ਤੋਂ ਇੱਕ ਮੰਗਲਮ ਯਾਤਰਾ, ਕਲਸ਼ ਯਾਤਰਾ ਜੋ ਹੈ ਉਹ ਨਿਕਾਲੀ ਗਈ, ਜੋ ਕਿ ਵੱਖ-ਵੱਖ ਬਾਜ਼ਾਰਾਂ 'ਚ ਹੁੰਦੇ ਹੋਏ ਉਹ ਜਠੇਰਿਆਂ ਦੇ ਪ੍ਰਾਂਗਣ ਦੇ ਵਿੱਚ ਪਹੁੰਚੀ। ਰਸਤੇ ਦੇ ਵਿੱਚ ਸਾਡੇ ਬਾਜ਼ਾਰ ਵਾਲਿਆਂ ਨੇ, ਸ਼ਹਿਰ ਵਾਲਿਆਂ ਨੇ ਬੜੇ ਹੀ ਫੁੱਲਾਂ ਦੇ ਨਾਲ ਸਵਾਗਤ ਕੀਤਾ ਔਰ ਲੰਗਰ ਲਗਾਏ। ਸਪੈਸ਼ਲ thanks S D ਪੁੱਤਰੀ ਪਾਠਸ਼ਾਲਾ ਜੋ ਕਿ ਸਕੂਲ ਹੈ, ਉਹਨਾਂ ਦੀ ਮੈਨੇਜਮੈਂਟ ਦਾ, ਜਿਨ੍ਹਾਂ ਨੇ ਬਹੁਤ ਹੀ ਭਵਯ ਸਵਾਗਤ ਕੀਤਾ ਇਸ ਕਲਸ਼ ਯਾਤਰਾ ਦਾ। ਔਰ ਉਸ ਤੋਂ ਬਾਅਦ ਬ੍ਰਹਮਲੀਨ ਸ਼੍ਰੀ ਸਵਾਮੀ ਗੰਗਾਨੰਦ ਪਰਬਤ ਜੀ ਮਹਾਰਾਜ ਜੀ ਦੇ ਸ਼ੁਭ ਆਸ਼ੀਰਵਾਦ ਦੇ ਨਾਲ ਬ੍ਰਹਮਚਾਰੀ ਸ਼੍ਰੀ ਦੀਪ ਚੈਤਨਿਆ ਜੀ ਦੀ ਅਧਿਅਕਸ਼ਤਾ ਦੇ ਵਿੱਚ ਉਹਨਾਂ ਨੇ ਸਾਰਾ ਪ੍ਰੋਗਰਾਮ ਹੋਇਆ ਔਰ ਪਹਿਲਾਂ ਉਹਨਾਂ ਨੇ ਧਵਜ ਰੋਹਨ ਕੀਤਾ, ਫਿਰ ਉਸ ਤੋਂ ਬਾਅਦ ਸ਼੍ਰੀ ਰਾਮਾਇਣ ਜੀ ਦਾ ਸ਼ੁਭ ਆਰੰਭ ਕੀਤਾ। ਔਰ ਅੱਜ ਜੋ ਕਿ ਭੰਡਾਰੇ ਦਾ ਆਯੋਜਨ ਬੜਾ ਹੀ ਵੱਡੇ ਲੈਵਲ 'ਤੇ ਸੀ ਔਰ ਬਹੁਤ ਦੂਰੋਂ ਦੂਰੋਂ ਸੰਗਤਾਂ ਜਠੇਰਿਆਂ ਦਾ, ਵੱਡੇ ਵਡੇਰਿਆਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਆਈਆਂ ਹੋਈਆਂ ਸੀਗੀਆਂ। ਅਸੀਂ ਜਠੇਰੇ ਦੁੱਗਲਾਂ ਵੈਲਫੇਅਰ ਸੁਸਾਇਟੀ ਵੱਲੋਂ ਸਾਰੀ ਹੀ ਸੰਗਤਾਂ ਦਾ, ਸਾਰੇ ਹੀ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਕੀਤਾ। ਸਾਡੇ ਇਹੀ ਕਾਮਨਾ ਹੈ, ਉਹ ਜਿਸ ਵੀ ਭਾਵਨਾ ਦੇ ਨਾਲ ਜਠੇਰਿਆਂ ਦੇ ਵਿੱਚ ਆਏ ਨੇ, ਉਹਨਾਂ ਦੀ ਬਾਬਾ ਹਮੇਸ਼ਾ ਮਨੋਕਾਮਨਾ ਪੂਰੀਆਂ ਕਰਨ, ਉਹਨਾਂ ਦੀਆਂ ਝੋਲੀਆਂ ਭਰਨ। ਔਰ ਸਪੈਸ਼ਲ thanks ਜੋ ਹੈ ਐਚ ਐਸ ਬਸਰਾ ਜੀ ਦਾ, ਸਿਟੀ ਕੇਬਲ ਵਾਲਿਆਂ ਦਾ, ਜਿਨ੍ਹਾਂ ਨੇ ਸਾਰਾ ਹੀ ਆਪਣੇ ਕੈਮਰੇ ਦੇ ਵਿੱਚ ਸਾਰੇ ਹੀ ਪ੍ਰੋਗਰਾਮ ਨੂੰ ਸ਼ੂਟ ਕੀਤਾ। ਅਸੀਂ ਸਪੈਸ਼ਲ thanks ਕਰਦੇ ਹਾਂ ਇਹਨਾਂ ਦਾ ਔਰ ਦੁਬਾਰਾ ਫੇਰ ਵੱਡਿਆਂ ਵਡੇਰਿਆਂ ਵੱਲੋਂ ਸਾਰੇ ਹੀ ਸੰਗਤਾਂ ਦਾ, ਸਾਰੇ ਹੀ ਭਗਤਾਂ ਦਾ, ਸਾਰੇ ਹੀ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼ੰਕਰ।